ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਤੇ ਬਾਈ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਪਸ਼ੂ ਬਾਈ ਕੋਲੇ ਚਾਰ ਪੰਜ ਕੀ ਆ ਬਾਈ, ਸਾਰੇ ਚੰਗੇ ਆ ਬਾਈ। ਤੇ ਆਓ ਪੁੱਛ ਲੈਨੇ ਬਾਈ ਤੁਹਾਡੇ। ਤੇ ਜਿਸ ਪਿੰਡ ਚੋਂ ਵੀਡੀਓ ਬਣਾ ਰਹੇ ਆ, ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ, ਨੇੜੇ ਪਿੰਡ ਬਾਈ ਸਲਾਤਪੁਰਾ ਵੀ ਰਹਿ ਜਾਂਦਾ, ਜੰਗੀਆਣਾ ਨੇੜੇ ਰਹਿ ਜਾਂਦਾ, ਭਦੌੜ ਵੀ ਨੇੜੇ ਰਹਿ ਜਾਂਦਾ, ਜਲਾਲ ਤੇ ਭਗਤਾ ਭਾਈ ਕਾ ਵੀ ਨੇੜੇ ਰਹਿ ਜਾਂਦਾ। ਮੋਬਾਈਲ ਨੰਬਰ ਬੋਲ ਦੇ ਬਾਈ।
99151 ਜੀ। 11519।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
4 ਤਰੀਕ ਨੂੰ ਦਿਨ ਪੂਰੇ ਜੀ।
4 ਤਰੀਕ ਨੂੰ, ਅੱਜ 30 ਤਰੀਕ ਹੋ ਗਈ ਹੈ ਨਾ?
ਹਾਂਜੀ।
ਠੀਕ ਆ ਬਾਈ, 5 ਕੁ ਦਿਨ ਕਰਮ ਵਾਲੀ ਲੈਂਦੀ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
21 ਲੀਟਰ ਚੋਇਆ ਜੀ ਪਹਿਲਾ ਸੂਆ।
21 ਲੀਟਰ ਚੋਇਆ।
ਹਾਂਜੀ।
ਠੀਕ ਆ ਬਾਈ, ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ ਬਾਈ। ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। 21 ਲੀਟਰ ਦਾ ਜਿਹੜਾ ਬਾਈ ਨੇ ਰਿਕਾਰਡ ਦੱਸਿਆ। ਫੇਸ ਬਹੁਤ ਚੰਗਾ, ਕੱਦ ਵੱਡ ਚੰਗਾ। ਅਡਰ ਦੇਖੋ ਬਾਈ, ਸਾਹਮਣੇ ਕੈਮਰਾ ਮਾਰਦੇ ਆ, ਗਿੱਠ ਲੇਵਾ ਮੂਹਰ ਨੂੰ ਆ, ਗਿੱਠ ਲੇਵਾ ਹੀ ਕਰਮ ਵਾਲੀ ਦਾ ਮਗਰ ਨੂੰ ਆ। ਬਾਕੀ ਦੁੱਧ ਦਾ ਰਿਕਾਰਡ ਚੰਗਾ, ਠੰਡੀ ਸੀਲ ਆ ਬਾਈ?
ਹਾਂਜੀ।
ਚਵਾਈ ਚਵਾਈ ਚੰਗੀ ਆ?
ਪੂਰੀ ਵਧੀਆ ਜੀ।
ਠੀਕ ਆ ਬਾਈ, ਖੋਲਿਓ ਬਾਈ, ਮਾੜੀ ਤੋਰ ਕੇ ਦਿਖਾ ਦਿਓ। ਫੁੱਲ ਕੱਦ ਆ ਬਾਈ, ਰਾਜੀ ਆ, ਚੰਗੀ ਆ। ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ, ਚਵਾਈ ਚਵਾਈ ਬਾਈ ਕਹਿੰਦਾ ਚੰਗੀ ਆ। ਹਜੇ 5 ਦਿਨ ਪਏ ਆ ਬਾਈ, 5 ਦਿਨਾਂ ਨੂੰ ਅਡਰ ਦੀ ਕੁਆਲਿਟੀ ਇਹਨੇ ਹੋਰ ਵੀ ਵਧੀਆ ਤਿਆਰ ਕਰ ਲੈਣੀ ਆ। ਤੋਰਾ ਤਾਰਾ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ।
ਇੱਥੇ ਬੰਨ੍ਹ ਲਗੇ।
ਚੰਗੀ ਆ ਵੈੜ, ਸੁਨੱਖੀ ਆ। ਮੁੱਲ?
ਮੁੱਲ 70,000।
70,000 ਰੁਪਏ।
ਹਾਂਜੀ।
ਮਾਣ ਤਾਣ ਹੋ ਜੂ ਬਾਈ? ਠੀਕ ਆ, ਮੁੱਲ 70,000 ਰੁਪਏ, ਬਾਕੀ ਬਾਈ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਅਡਰ ਕਮਾਲ ਦਾ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚਵਾਈ ਬਾਈ ਕਹਿੰਦਾ ਚੰਗੀ ਆ, ਘਰ ਦੀ ਵੈੜ ਆ ਬਾਈ। ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।